ਸਤਿ ਸ਼੍ਰੀ ਅਕਾਲ ਜੀ, ਮੈਂ doctor K N S Kang, Aam Aadmi Party ਦਾ ਦਾਖੇ ਤੋਂ ਹਲਕਾ ਇੰਚਾਰਜ, ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਸੀ ਕਿ ਉਹਨਾਂ ਨੇ ਸਾਡੇ ਹਲਕੇ ਲਈ ਬਹੁਤ ਸਾਰੀਆਂ ਗ੍ਰਾਂਟਾਂ ਭੇਜੀਆਂ। ਪਿਛਲੇ ਡੇਢ ਦੋ ਮਹੀਨਿਆਂ ਤੋਂ ਬਹੁਤ ਕੁਝ ਸਰਕਾਰ ਕਰ ਰਹੀ ਹੈ ਆਪਣੇ ਪਿੰਡਾਂ ਲਈ। ਸਭ ਤੋਂ ਪਹਿਲਾਂ ਸਟਰੀਟ ਲਾਈਟਾਂ ਲਈ ਗ੍ਰਾਂਟਾਂ ਆਈਆਂ, ਫਿਰ ਤੇਤੀ ਪਿੰਡਾਂ ਲਈ ਖੇਡਾਂ ਦੇ ਮੈਦਾਨ ਆਏ, ਬਹੁਤ ਸੋਹਣੇ ਖੇਡਾਂ ਦੇ ਮੈਦਾਨ ਬਣਨਗੇ। ਫਿਰ ਡੇਢ ਕੁ ਮਹੀਨੇ ਤੋਂ ਅਸੀਂ ਹੁਣ ਗ੍ਰਾਂਟਾਂ ਹੀ ਵੰਡ ਰਹੇ ਸੀ ਪਿੰਡਾਂ 'ਚ, ਜਿਹੜੀਆਂ ਪਿਛਲੀਆਂ ਗ੍ਰਾਂਟਾਂ ਸੀਗੀਆਂ। ਤੇ ਕੱਲ੍ਹ ਹੁਣ ਗ੍ਰਾਂਟ ਆਈ ਹੈ ਰੰਗਲਾ ਪੰਜਾਬ ਦੀ। ਉਹ ਜੋ ਕੁਝ ਤੁਸੀਂ ਲਿਖਾਇਆ ਸੀ ਕਿ ਤੁਹਾਡੇ ਪਿੰਡਾਂ 'ਚ ਕਿਹੜੇ ਕਿਹੜੇ ਵਿਕਾਸ ਦੀ ਜ਼ਰੂਰਤ ਹੈ, ਉਸ ਲੋੜ ਦੇ ਹਿਸਾਬ ਨਾਲ ਉਹ ਗ੍ਰਾਂਟਾਂ ਪਾਈਆਂ ਸੀ ਤੇ ਉਹ ਆ ਗਈਆਂ। ਇਹਦੇ ਇਲਾਵਾ ਹੋਰ ਜਿਹੜੇ ਪਿੰਡਾਂ ਨੇ ਸਰਬਸੰਮਤੀ ਨਾਲ ਆਪਣੇ ਇਲੈਕਸ਼ਨ ਕੀਤੇ ਸੀਗੇ ਪੰਚਾਇਤ ਦੇ, ਉਹਨਾਂ ਪਿੰਡਾਂ ਦੇ ਵੀ ਪੰਜ ਪੰਜ ਲੱਖ ਆ ਗਏ ਹੈ। ਤੇ ਆਪਣੇ ਪੰਦਰਾਂ ਸੋਲਾਂ ਪਿੰਡ ਸੀਗੇ ਤਕਰੀਬਨ, ਤੇ ਉਹ ਸਾਰਿਆਂ ਨੂੰ ਪੰਜ ਪੰਜ ਲੱਖ ਮਿਲ ਚੁੱਕੇ, ਉਹਨਾਂ ਦੇ ਅਕਾਊਂਟ 'ਚ ਆ ਗਏ ਹੈ। ਤਾਂ ਆਪਣੀ ਮਰਜ਼ੀ ਨਾਲ ਜਿੱਦਾਂ ਮਰਜ਼ੀ ਵੰਡ ਸਕਦੇ ਆ। ਸੋ ਇਹ ਕੁਝ ਗ੍ਰਾਂਟਾਂ ਦਾ ਤੇ ਕੰਮ ਦਾ ਤੇ ਵਿਕਾਸ ਦਾ ਸਿਲਸਿਲਾ ਕੁਝ ਮਹੀਨਿਆਂ ਤੋਂ ਚੱਲ ਰਿਹਾ ਹੈ। ਤੇ ਇਹਦੇ ਇਲਾਵਾ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਸੀ ਕਿ ਅਸੀਂ ਕਦੀ ਵੀ ਕਿਤੇ ਵਿਤਕਰਾ ਨਹੀਂ ਕੀਤਾ। ਅਸੀਂ ਕਦੀ ਵੀ ਇਹ ਨਹੀਂ ਦੇਖਿਆ ਕਿ ਕਿਹੜੇ ਪਿੰਡ 'ਚ ਆਮ ਆਦਮੀ ਪਾਰਟੀ ਦਾ ਸਰਪੰਚ ਹੈ ਤੇ ਕਿਹੜੇ ਪਿੰਡ 'ਚ ਸਰਪੰਚ ਨਹੀਂ ਹੈ। ਜਿਸ ਪਿੰਡ ਨੂੰ ਜਿਹੜੀ ਵਿਕਾਸ ਦੀ ਲੋੜ ਸੀ, ਅਸੀਂ ਉਹਨੇ ਗ੍ਰਾਂਟ ਉਹਨਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ। ਅਜੇ ਹੋਰ ਵੀ ਗ੍ਰਾਂਟਾਂ ਬਹੁਤ ਆਉਣੀਆਂ। ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਤੁਹਾਡੇ ਜਿਹੜੇ ਜਿਹੜੇ ਕੰਮ ਲੱਗਦਾ ਅਜੇ ਹੋਰ ਕਰਨ ਵਾਲੇ ਹੈ, ਜਾਂ ਮੰਨ ਲਓ ਤੁਸੀਂ ਕੋਈ ਨਵਾਂ ਹੀ ਕੁਝ ਚੀਜ਼ ਬਣਾਉਣਾ ਚਾਹੁੰਦੇ ਆ, ਉਹ ਵੀ ਸਾਨੂੰ ਲਿਖਾ ਦਿਓ। ਤੇ ਸਾਨੂੰ ਪੂਰੀ ਉਮੀਦ ਹੈ ਕਿ ਆਪਣੀ ਸਰਕਾਰ ਬਹੁਤ ਜ਼ਿਆਦਾ ਗ੍ਰਾਂਟਾਂ ਭੇਜ ਰਹੀ ਹੈ ਤੇ ਸਾਰੇ ਕੰਮ ਹੋ ਜਾਣਗੇ ਜਿਹੜੇ ਵੀ ਤੁਸੀਂ ਕਰਾਉਣੇ ਚਾਹੁੰਦੇ ਹੋ। ਸੋ ਮੈਂ ਇੱਕ ਵਾਰ ਫੇਰ ਆਪਣੇ ਮੁੱਖ ਮੰਤਰੀ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਆਪਣੇ ਹੁਣ ਵਿਕਾਸ ਦੇ ਕੰਮ ਸ਼ੁਰੂ ਹੋਣਗੇ। ਧੰਨਵਾਦ ਜੀ।